ਤਸਵੀਰਾਂ ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਗੜਸ਼ੰਕਰ ਤੋਂ ਆਦਮਪੁਰ ਨੂੰ ਜਾਂਦੀ ਨਹਿਰ ਦੇ ਰਸਤੇ ਦੇ ਵਿੱਚ ਪਿੰਡ ਪੁੰਗਰਨੀ ਦੇ ਕੋਲ ਇੱਕ ਟਰੱਕ ਬਿਸਤ ਦੁਆਬ ਨਹਿਰ ਦੇ ਵਿੱਚ ਪਲਟ ਗਿਆ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਮੌਕੇ ਦੀਆਂ ਨੇ, ਜਿੱਥੇ ਕਿ ਨਹਿਰ ਦੇ ਵਿੱਚ ਟਰੱਕ ਪਲਟਿਆ ਹੋਇਆ ਨਜ਼ਰ ਆ ਰਿਹਾ ਹੈ। ਉਧਰ ਇਸ ਹਾਦਸੇ ਦੇ ਚਲਦਿਆਂ ਨਹਿਰ ਦੇ ਨਾਲ ਲੱਗਣ ਵਾਲੀ ਸੜਕ ਦੇ ਉੱਪਰ ਲੋਕਾਂ ਦਾ ਇਕੱਠ ਲੱਗ ਗਿਆ। ਤਸਵੀਰਾਂ 'ਚ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਨਹਿਰ ਦੇ ਨਾਲ-ਨਾਲ ਕੋਈ ਵੀ ਰੇਲਿੰਗ ਨਹੀਂ ਹੈ।
और उधर से आ रहे हैं, हमको सामने डंपर वाला है, साइड दबा दी, नहर में अंदर गया।
किसने साइड दबाई आपने?
डंपर वाले ने।
डैम्पर वाले ने। क्या हुआ है आप जानी नुकसान क्या हुआ है?
नुकसान तो हमें अंदर को पड़ा हुआ है, नुकसान तो है।
अच्छा, क्या मांग कर रहे हो आप?
हम मांग कर रहे हैं इस रोड की, यानी एंगला लगाए और रोड।
एंगल नहीं था?
एंगल नहीं था।
अच्छा।
और एंगला लगाए और रोड थोड़ी बड़ी करें।
ठीक है, यानी कि टिप्पर वाले ने ज़्यादा साइड दबा दी आपकी।
साइड दबा दी।
ਉੱਥੇ ਹੀ ਇਸ ਹਾਦਸੇ ਦੇ ਵਿੱਚ ਗਨੀਮਤ ਇਹ ਰਹੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਨੇੜੇ-ਤੇੜੇ ਦੇ ਲੋਕਾਂ ਨੇ ਡਰਾਈਵਰ ਨੂੰ ਬਚਾ ਲਿਆ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਹਾਦਸੇ ਤੋਂ ਬਾਅਦ ਪ੍ਰਸ਼ਾਸਨ ਕਦੋਂ ਤੱਕ ਇਸ ਵੱਲ ਧਿਆਨ ਦਿੰਦਾ ਹੈ ਤੇ ਕਦੋਂ ਤੱਕ ਇੱਥੇ ਰੇਲਿੰਗ ਲਗਾਈ ਜਾਂਦੀ ਹੈ। Jagbani ਟੀਵੀ ਦੇ ਲਈ ਹੁਸ਼ਿਆਰਪੁਰ ਤੋਂ ਅਨਿਕੇਤ ਸ਼ਰਮਾ ਦੀ ਰਿਪੋਰਟ।